जगह के जगह तो आए कैंप काल मैं डॉक्टर जितेंद्र कुमार पहला जानी एच सी जी कैंसर सेंटर जयपुर से यहाँ पे बीबी कला हॉस्पिटल में कैंसर पेशेंट की सहायता के लिए हम कैंप कर रहे हैं जो निःशुल्क है बी बी कला हॉस्पिटल के ट्रस्टी द्वारा संचालित कैंप है क्योंकि हम देख रहे हैं कि ये बीमारी बढ़ती जा रही है इसलिए लोगों को सही सलाह सही इलाज मिल सके उसके लिए हमारी यह पहल है हम हर महीने दो महीने में कैंप लगाते हैं जो मरीजों के लिए निःशुल्क रहता है धन्यवाद जेड मरीज है कैंसर उन्होंने मन से है कि ये इलाज बड़ा ही महंगा इलाज है कि करना चाहोगे देखिए वीर जी इलाज अगर हम जेब से खर्च करते हैं क्योंकि इलाज कई बार लंबा चलता है साल दो साल तो महंगा पड़ता है लेकिन अभी सरकार की स्कीम है कुछ ट्रस्ट हॉस्पिटल्स हैं सब्सिडी मिलती है पीएम फंड मिलते हैं सीएम फंड मिलते हैं तो उसकी वजह से इलाज संभव है और रही बात लोगों के बचाने की तो आज भी हम सौ में से पचास लोग जिनको कैंसर हो जाता है उनको आराम से बचा सकते हैं मिनिमल इलाज के साथ सरकारी सुविधाओं के साथ दूसरी चीज़ की अभी प्रधानमंत्री जी ये करने वाले हैं कि चार पांच जो स्टेट हैं उनका जो कार्ड होगा वो एक स्टेट से दूसरे स्टेट में भी चल पाएगा तो उसकी वजह से मरीजों को काफ़ी मदद मिलेगी वो प्रॉब्बली आने वाले पंद्रह तारीख को सरकार उसकी घोषणा करेगी जिससे कोई भी व्यक्ति अगर वो चार पांच स्टेट का है तो सेम कार्ड से इलाज करवा सकता है और फायदा ले सकता है बीबी चाहोगे देखिए बीबी कल्ला ट्रस्ट में लिटिल वीर जी हैं और कमलजीत सिंह जी हैं जो आ, उनके साथ डेट फिक्स करते हैं तो जो भी हमें सुविधाएं चाहिए होती है आने के लिए जो जैसे हम जलंधर उतरते हैं जलंधर से यहाँ आने के लिए सेवा जो भी हमें मरीज़ के स्टाफ के लिए जो सेवा मरीज़ की सुविधाओं के लिए जो सेवा चाहिए होती है दवाइयाँ करवाना जाँचों में डिस्काउंट कराना प्रॉपर तरीके से लोगों तक संदेश पहुँचाना कि कब कैंप है कब आना है बुआना लगाना तो केंद्र सभी तरफ से संगत की मरीजों की सहायता के लिए अपना काम कर रहा है जिससे कि हम ज़्यादा से ज़्यादा लोगों की मदद कर सकें ਚਾਹ ਕਿ ਬੋਲਦਾ ਨਾਮ ਦੱਸ ਕੇ ਅਜ ਦਾ ਕੰਮ ਲਵੇ ਮੇਰਾ ਨਾਮ ਗਮਨਜੀਤ ਸਿੰਘ ਹੈ ਮੈਂ ਕਰਤਾਰ ਸੇਵਾ ਕੇਂਦਰ ਜੈਪੁਰ ਹੈਗਾ ਤੇ ਮੈਂ ਡਾਕਟਰ ਸਾਹਿਬ ਨੂੰ ਜੈਪੁਰੋਂ ਲੈ ਕੇ ਆਉਣਾ ਐਚਜੀ ਹਸਪਤਾਲ ਦੇ ਡਾਕਟਰ ਸਾਹਿਬ ਹੈ ਨੇ ਡਾਕਟਰ ਦਾ ਨਾਮ ਜਤਿੰਦਰ ਪਹਿਲ ਜਾਨੀ ਹੈਗਾ ਡੀਐਮ ਕੀਤਾ ਹੋਇਆ ਇਹਨਾਂ ਨੇ ਬੜੇ ਸੂਝਵਾਨ ਡਾਕਟਰ ਹੈਗੇ ਨੇ ਇਹ ਮਤਲਬ ਸਾਰਾ ਖਰਚਾ ਆਪਣਾ ਕਰਕੇ ਆਉਂਦੇ ਨੇ ਇੱਥੇ ਆਪਣੀ ਉੱਚਾ ਨਾ ਲਾਉਂਦੇ ਨੇ ਬੜਾ ਪਿਆਰ ਕਰਦੇ ਨੇ ਸਾਰੀ ਸੰਗਤ ਦਾ ਦਰਦ ਸਮਝਦੇ ਨੇ ਤੇ ਕੈਂਸਰ ਦੇ ਮਹਾਨ ਡਾਕਟਰ ਅਗੇ ਨੇ ਤੇ ਹਰ ਮਹੀਨੇ ਨੂੰ ਆਣ ਨੂੰ ਤਿਆਰ ਹੈਗੇ ਨੇ ਉਹ ਹੀ ਕਹਿੰਦੇ ਨੇ ਲੇਕਿਨ ਅਗਰ ਮਰੀਜ਼ ਲਾਭ ਲੈਣ ਤਾਂ ਫਾਇਦਾ ਹੈਗਾ ਕਿਹੜੀ ਜਗ੍ਹਾ 'ਚ ਜਿਹੜਾ ਟੈਂਪੋਰਰੀ ਜਿਹੜਾ ਚੱਲ ਰਿਹਾ ਹੈ ਇਹ ਹੁਣ ਬੀਬੀ ਕੋਲਣਾ ਭਲਾਈ ਕੇਂਦਰ ਕੈਂਪ ਚੱਲ ਰਿਹਾ ਹੈ ਜੈਪੁਰ ਤੋਂ ਡਾਕਟਰ ਸਾਹਿਬ ਆਏ ਨੇ ਉਹ ਜਿਹੜਾ ਕੈਂਪ ਲਗਾਇਆ ਹੋਇਆ ਹੈ ਤੇ ਪੇਸ਼ੈਂਟ ਵਾਸਤੇ ਕੀ ਕੀ ਸੁਵਿਧਾਾਂ ਮਿਲਕੀ ਨੇ ਪੇਸ਼ੈਂਟ ਨੂੰ ਪੁਰਾਣੀ ਪਰਚੀਆਂ ਵੇਖ ਕੇ ਸਾਰਾ ਇਲਾਜ ਕਰਨੇ ਆ ਬਕਾਇਦਾ ਜੋ ਵੀ तरीके ਨਾਲ ਦੱਸਣਾ ਕਿ ਕੀ ਬਿਮਾਰੀ ਰਹਿ ਗਈ ਕਿੰਨੀ ਠੀਕ ਹੋ ਗਿਆ ਕਿੰਨਾ ਬਾਕੀ ਰਹਿ ਗਿਆ ਸਭ ਤਰੀਕੇ ਦਾ ਪੂਰਾ ਇਲਾਜ ਪੂਰਾ ਪੇਸ਼ੈਂਟ ਦੀ ਪਰਚੀਆਂ ਦੇਖ ਕੇ ਕਰਨਾ ਤੇ ਕਿੰਨੇ ਜਿਹੜੇ ਕੈਂਸਰ ਦੇ ਜਿਹੜੇ ਮਰੀਜ਼ ਹੁਣ ਤੱਕ ਆ ਗਏ ਅੱਜ ਕਰੀਬ 52 ਆ ਗਏ ਨੇ ਕੈਂਸਰ ਦੇ ਮਰੀਜ਼ ਤੇ ਹੁਣੇ 2 ਵਜੇ ਤੱਕ ਹੈਗਾ 51 ਹੋਰ ਆਣ ਦੀ ਉਮੀਦ ਹੈਗੀ ਇਲਾਜ ਕਾਫੀ ਮਹਿੰਗਾ ਵਾ ਕੈਂਸਰ ਦਾ ਇੱਥੇ ਕਿਸ ਤਰ੍ਹਾਂ ਕਰਦੇ ਨਹੀਂ ਇਲਾਜ ਮਹਿੰਗਾ ਤਾਂ ਹੈਗਾ ਲੇਕਿਨ ਅਗਰ ਪ੍ਰੋਪਰ ਡਾਕਟਰ ਕੋਲ ਚਲੇ ਜਾਈਏ ਤੇ ਇੰਨਾ ਅੰਮ੍ਰਿਤ ਪੰਜਾਬੀ ਖਰਚਾ ਦੱਸ ਰਹੇ ਉਸ ਤੋਂ ਅਧਿਕ ਕੀਮਤ ਤੇ ਅਸੀਂ ਜੈਪੁਰ ਕਰਦੇ ਨੇ ਅਕਾਚ ਠੀਕ ਹੈ ਜੀ ਤੇ ਅਗਰ ਲੇਕਿਨ ਅਸੀਂ ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਟੈਲੀਫੋਨ ਤੇ ਵੀ ਉਹਨਾਂ ਨੂੰ ਦੱਸ ਦਿੰਦੇ ਆ ਜਿਹੜਾ ਜਿਨ੍ਹਾਂ ਦਾ ਫੋਨ ਆਂਦਾ ਉਹਨਾਂ ਨੂੰ ਫੋਨ ਤੇ ਵੀ ਇਲਾਜ ਕਰਦੇ ਆ ਮਾਤਾ ਕੋਲਾਜੀ ਭਲਾਈ ਕੇਂਦਰ ਵੱਲੋਂ ਕਿਸ ਤਰ੍ਹਾਂ ਦਾ ਸੰਜੋਗ ਮਾਤਾ ਮੀਵੀ ਕੋਲਾ ਭਲਾਈ ਕੇਂਦਰ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਉਹਨਾਂ ਨੇ ਜਗ੍ਹਾ ਦਿੱਤੀ ਏ ਉਹਨਾਂ ਨੇ ਰੈਨ ਦੀ ਵਿਵਸਥਾ ਕਰਦੇ ਨੇ ਅਣਜਾਣ ਵਸੇ ਵੀ ਸਭ ਕੁਝ ਵਿਵਸਥਾ ਕਰਦੇ ਨੇ ਔਰ ਮਤਲਬ ਹਰਵਿੰਦਰਪਾਲ ਸਿੰਘ ਜੀ ਜਿਹੜੇ ਉਹ ਭਾਈ ਸਾਹਿਬ ਬਾਈ ਗੁਰਿਕਵਾਰ ਸਿੰਘ ਜੀ ਇਹਨਾਂ ਦਾ ਬੜਾ ਸਹਿਯੋਗ ਹੈਗਾ ਤਾਂ ਬੜਾ ਅੱਛਾ ਹਸਪਤਾਲ ਹੈਗਾ ਸਾਰੀ ਸੁਵਿਧਾ ਹੈਗੀ ਹੈ ਇੱਥੇ ਤੇ ਸਾਰਾ ਸਪੋਰਟ ਕਰਦੇ ਨੇ ਇੱਥੇ ਦਾ ਸਟਾਫ ਵੀ ਸਾਡ ਨੂੰ ਬੜਾ ਸਪੋਰਟ ਕਰਦਾ ਹੈ ਭਲਾਈ ਕੇਂਦਰ ਤੇ ਜਿਹੜੀਆਂ ਸੇਵਾਵਾਂ ਹਨ ਕਿਸ ਤਰ੍ਹਾਂ ਕੀ ਕਹਿਣਾ ਚਾਹੋ ਇਹਦੇ ਇਹਨਾਂ ਨੂੰ ਬਲਾਈ ਕੇਂਦਰ ਨਾ ਹੀ ਭਲਾਈ ਕੇਂਦਰ ਸਭ ਤੋਂ ਭਲਾਈ ਕੰਮ ਮੈਂ ਵੇਖਿਆ ਪੰਜਾਬ ਵਿੱਚ ਆ ਕੇ ਤੇ ਇੱਥੇ ਭਲਾਈ ਦਾ ਹੀ ਕੰਮ ਹੁੰਦਾ ਤੇ ਇਹਦੀ ਕੋਈ ਅੰਤ ਨਹੀਂ ਹੈਗਾ ਸੇਵਾ ਸੇਵਾਵਾਂ ਦਾ ਕੋਈ ਅੰਤ ਨਹੀਂ ਹੈਗਾ ਹਰ ਤਰ੍ਹਾਂ ਦੇ ਬੱਚਿਆਂ ਦਾ ਵੀ ਡਾਕਟਰ ਹੈਗਾ ਦੰਦਾਂ ਦਾ ਵੀ ਡਾਕਟਰ ਹੈਗੇ ਨੇ ਇੱਥੇ ਲੈਬੋਰਟਰੀ ਵੀ ਲੱਗੀ ਹੋਇਆ ਸੀਟੀ ਸਕੈਨ ਵੀ ਲੱਗਿਆ ਹੋਇਆ ਸਭ ਕੁਝ ਹੈਗਾ ਤਾਂ ਬੜਾ ਅੱਛੀ ਸੇਵਾ ਕਰ ਰਹੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਮਹਾਪੁਸ਼ਪਾਇਸਾ ਭਾਈ ਗੁਰਇਕਬਾਲ ਸਿੰਘ ਜੀ ਜਿਨ੍ਹਾਂ ਦੀ ਸੋਚ ਨਿਆਰੀ ਹੁੰਦੀ ਆ ਉਹਨਾਂ ਨੇ ਇਹ ਫੁਰਨਾ ਬਣਾਇਆ ਸੀ 2002 ਦੇ ਵਿੱਚ ਵੀ ਇੱਕੋ ਛੱਤ ਥੱਲੇ ਹਸਪਤਾਲ ਦੇ ਵਿੱਚ ਸਾਰੇ ਇਲਾਜ ਚੱਲਦੇ ਰਹਿਣ ਇਹਦੇ ਤੋਂ ਇਲਾਵਾ ਉਹ ਤੇ ਸੁਪਨਾ ਉਹਨਾਂ ਦਾ ਸਕਾਰ ਹੋਇਆ ਇੱਕੋ ਛੱਤ ਥੱਲੇ ਸਾਰੇ ਇਲਾਜ ਚੱਲ ਰਹੇ ਆ ਪਰ ਇਸ ਦੇ ਬਾਵਜੂਦ 2-3 ਮਹੀਨਿਆਂ ਬਾਅਦ ਇੱਕ ਵਿਸ਼ੇਸ਼ ਕੈਂਸਰ ਦੇ ਮੈਡੀਕਲ ਕੈਂਪ ਜਿਹੜੇ ਉਹ ਲਗਾਏ ਜਾਂਦੇ ਨੇ ਜਿਨ੍ਹਾਂ ਦੀ ਉਚੇਚੇ ਤੌਰ ਤੇ ਡਾਕਟਰ ਸਾਹਿਬ ਜੋ ਜੈਪੁਰ ਤੋਂ ਕੈਂਸਰ ਸਪੈਸ਼ਲਿਸਟ ਆਉਂਦੇ ਨੇ ਔਰ ਅੱਜ ਵੀ ਉਹਨਾਂ ਦੀ ਸੁਚੱਜੀ ਅਗਵਾਈ ਦੇ ਹੇਠ ਡਾਕਟਰ ਸਾਹਿਬ ਦੀ ਅਗਵਾਈ ਤੇ ਕੈਂਸਰ ਦੇ ਮੈਡੀਕਲ ਕੈਂਪ ਚੱਲ ਰਹੇ ਆ ਇਹਦੇ ਨਾਲ ਇਸ ਵਾਰ ਦੰਦਾਂ ਦਾ ਮੈਡੀਕਲ ਜਾਂਚ ਦਾ ਫ੍ਰੀ ਕੈਂਪ ਚੱਲ ਰਿਹਾ ਏ ਤੇ ਮੈਂ ਹੁਣੇ ਜੋ ਦੇਖਿਆ ਏ ਕਿ 2 ਢਾਈ ਘੰਟਿਆਂ ਦੇ ਵਿੱਚ ਹੀ 100 ਤੋਂ ਉੱਤੇ ਮਰੀਜ਼ਾਂ ਨੇ ਇਹਦੀ ਸੇਵਾ ਪ੍ਰਾਪਤ ਕਰ ਲਈਆਂ ਨੇ ਔਰ ਸੱਚੇ ਪਾਤਸ਼ਾਹ ਦੀ ਬੇਨਰਾਲ ਮਰੀਜ਼ ਬੜੇ ਤਸੱਲੀ ਦੇ ਨਾਲ ਬੜੇ ਸੈਟੀਸਫਾਈਡ ਹੋ ਕੇ ਜਾ ਰਹੇ ਆ ਵੀ ਕੈਂਸਰ ਦੀ ਜਾਂਚ ਵੀ ਬੜੀ ਵਧੀਆ ਹੋ ਰਹੀ ਆ ਔਰ ਜਿਹੜੇ ਦੰਦਾਂ ਦਾ ਵੀ ਲਾਜ ਬੜਾ ਵਧੀਆ ਹੋ ਰਿਹਾ ਹੈ ਅਸੀਂ ਉਮੀਦ ਕਰਦੇ ਹਾਂ ਸੱਚੇ ਪਾਤਸ਼ਾਹ ਅਰਦਾਸ ਕਰਦੇ ਹਾਂ ਮਹਾਰਾਜ ਜੀ ਮਰੀਜ਼ਾਂ ਨੂੰ ਵੀ ਦੇ ਰੋਗਤਾ ਬਖਸ਼ਣ ਤੇ ਸਾਡੇ ਸਿਰ ਤੇ ਵੀ ਹੱਥ ਰੱਖ ਕੇ ਮਹਾਂਪੁਰਖਾਂ ਦੇ ਸਿਰ ਤੇ ਹੱਥ ਰੱਖ ਕੇ ਇਹੋ ਜੀਆਂ ਸਿਮਾਵਾਵਾਂ ਕਿਉਂਕਿ ਸਤਿਗੁਰਾਂ ਦੇ ਬਚਨ ਨੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਬੈਸਨ ਪਾਈਏ ਵਾਲੀਆਂ ਮੇਰਾ ਮਹਾਰਾਜ ਜੀ ਕਰਾਉਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫੋਨ ਆਵਾਜ਼ ਚੈੱਕ ਅਪ ਫ੍ਰੀ ਮੈਡੀਕਲ ਅੱਛਾ ਅੱਜ ਸਾਡੇ ਬੀਬੀ ਕੋਲਾ ਚੈਰੀਟੇਬਲ ਹਸਪੀਟਲ ਵਿੱਚ ਡੈਂਟਲ ਚੈੱਕਅਪ ਫ੍ਰੀ ਕੈਂਪ ਲੱਗਿਆ ਹੈ ਅਸੀਂ ਸਾਰੀ ਟੀਮ ਹੈਗੀ ਡਾਕਟਰਸ ਦੀ ਸਾਰੇ ਦੇਖ ਰਹੇ ਨੇ ਕਾਫੀ ਪੇਸ਼ੈਂਟਸ ਆਏ ਨੇ ਤੇ ਸੇਵਾ ਚਲਦੀ ਪਈ ਹੈ ਇਸ ਤਰ੍ਹਾਂ ਹੀ ਅੱਗੇ ਵੀ ਚਲਦੀ ਰਹੇਗੀ ਡਾਕਟਰ ਤਰਨਮ ਡਾਕਟਰ ਰਿਤਿਕਾ ਮਾਈਸੈਲਫ ਡਾਕਟਰ ਪ੍ਰੀਤੀ ਡਾਕਟਰ ਕਿਰਨ ਡਾਕਟਰ ਯਸ਼ਨੀਤ ਠੀਕ ਹੈ ਇਹ ਜਿਹੜੇ ਚੈੱਕਅਪ ਕੀਤਾ ਜਾ ਰਿਹਾ ਇਹਨਾਂ ਕੋ ਚਾਰजेस ਤਾਂ ਨਹੀਂ ਲੇਖਣਾ ਨਹੀਂ ਕੋਈ ਚਾਰਜ ਨਹੀਂ ਫ੍ਰੀ ਆਫ ਕਾਸਟ ਹੈਗਾ ਬਾਕੀ ਇਹ ਟ੍ਰੀਟਮੈਂਟ ਵਿੱਚ ਹੈਗੇ ਥੋੜੇ ਮਗਰ ਚੈੱਕ ਅਪ ਫ੍ਰੀ ਹੈ ਬਿਲਕੁਲ ਦੇਖ ਰਹੇ ਹਾਂ ਮਤਾ ਕੋਲਾਜੀ ਭਲਾਈ ਕੇਂਦਰ ਵੱਲੋਂ ਇਸ ਤਰ੍ਹਾਂ ਦੇ ਐਫਰਟਸ ਕੀਤੇ ਹੀ ਜਾਂਦੇ ਆ ਹਾਂਜੀ ਹਾਂਜੀ ਇਹ ਲਗਾਤਾਰ ਹੀ ਲੱਗ ਰਹੇ ਨੇ ਲੋਕ ਜਿਹੜੇ ਕਿੰਨਾ ਕੁ ਫਾਇਦਾ ਲੈ ਰਹੇ ਆ ਤੇ ਜਿਹੜੇ ਬਾਕੀ ਵੀ ਲੋਕ ਜਿਹੜੇ ਮੀਡੀਆ ਰਾਹੀਂ ਸੁਣਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿੰਨਾ ਕ ਫਾਇਦਾ ਲੈ ਰਹੇ ਇਸ ਜਿਹੇ ਕੈਂਪ ਦਾ کافی ਫਾਇਦਾ ਮਿਲ ਰਹਾ ਹੈ ਇਸੇ ਬਾਹਨੇ ਪੇਸ਼ੈਂਟਸ ਆ ਰਹੇ ਨੇ ਚੈੱਕ ਅਪ ਕਰਾਉਣ ਲਈ ਨਹੀਂ ਤੇ ਉਹ ਚੈੱਕ ਅਪ ਦੇ ਚਾਰਜਸ ਕੋ ਤੋਂ ਡਰਦੇ ਰਹਿੰਦੇ ਆ ਕਿ ਚੈੱਕ ਅਪ ਤੇ ਕਰਾਉਣ ਜਾ ਰਹੇ ਨੇ ਤੇ ਟ੍ਰੀਟਮੈਂਟ ਵੀ ਅੱਗੇ ਥੋੜਾ ਮਹਿੰਗਾ ਹੀ ਲੱਗਦਾ ਤੇ ਐਟ ਲੀਸਟ ਚੈੱਕ ਅਪ ਫ੍ਰੀ ਮਿਲ ਰਿਹਾ ਤੇ ਉਹ ਲੋਕੀ ਸੀ ਬਾਹਨੇ ਜਿਆਦਾ ਵੱਧ ਤੋਂ ਵੱਧ ਆ ਰਹੇ ਨੇ ਕਿੰਨੇ ਕ ਜਿਹੜੇ ਪੇਸ਼ੈਂਟ ਹੁਣ ਤੱਕ ਵਿਜ਼ਿਟ ਕਰ ਚੁੱਕੇ ਨੇ ਅੱਜ ਦੇ ਡੈਂਟਲ ਚੈੱਕ ਅਪ ਕੇ ਕੈਂਪ ਵਿੱਚ 30 ਤੋਂ 40 ਪੇਸ਼ੈਂਟ ਹੋਣੇ ਤੱਕ ਆ ਚੁੱਕੇ ਨੇ ਕਿੰਨੇ ਵਜੇ ਤੱਕ ਕੈਂਪ ਚੱਲੇਗਾ ਕਿੰਨੇ ਵਜੇ ਟੈਂਪ ਹੈਗਾ 2 ਵਜੇ ਤੱਕ ਹੈਗਾ ਡਾਕਟਰ ਜਿਹੜੇ ਪ੍ਰੋਫੈਸ਼ਨਲ ਸਾਰੇ ਡਾਕਟਰ ਲਗਾਏ ਗਏ ਹਾਂਜੀ ਇਹ ਸਾਰੇ ਐਮ ਡੀ ਐਸ ਹੈਗੇ ਨੇ ਸਾਰੇ ਸਪੈਸ਼ਲਿਸਟ ਹੈਗੇ ਮੈਨੂੰ ਵੀ 15 ਸਾਲ ਹੋ ਗਏ ਇੱਥੇ ਐਕਸਪੀਰੀਅੰਸ 15 ਸਾਲ ਤੋਂ ਕਰ ਰਹੀ ਹਾਂ ਦੇਖਿਆ ਜਿਹੜੇ ਪ੍ਰਾਈਵੇਟ ਹਸਪੀਟਲ ਉਹਨਾਂ ਦੇ ਚਾਰਜਸ ਕਾਫੀ ਹੁੰਦੇ ਆ ਕੀ ਕਹਿਣਾ ਚਾਹੋਗੇ ਕਿ ਇੱਥੇ ਚੈਰੀਟੇਬਲ ਹਸਪੀਟਲ ਤੋਂ ਲੋਕਾਂ ਨੂੰ ਕਿ ਪਹੁੰਚੋ ਜਿਹੜੇ ਇੱਥੇ ਕੋਈ ਚਾਰਜਸ ਨਹੀਂ ਲੱਗਦੇ ਜਾਂ ਇੱਥੇ ਕੋਈ ਵੀ ਇਹਨਾਂ ਦੀ ਡਾਕਟਰਾਂ ਦੀ ਫੀਸ ਨਹੀਂ ਹੈ ਅ ਚਾਰजेस ਤੇ ਚੈੱਕਪੀਸ ਸਪੈਸ਼ਲਿਸਟ ਡਾਕਟਰ ਤੋਂ ਵੀ ਫ੍ਰੀ ਚੈੱਕਪ ਮਿਲ ਰਿਹਾ ਐ ਦੇਖੋ ਬਾਹਰ ਇਹ ਦੇਖੋ 300 400 ਚਾਰजेस ਹੈਗੇ ਨੇ ਸਪੈਸ਼ਲਿਸਟ ਡਾਕਟਰ ਲਈ ਐ ਪ੍ਰੋਸੈਡਰ ਐ ਪੀਡੋਰਾਂਟਿਸ ਐ ਪ੍ਰੋਸੈਡਰਾਂਟਿਸ ਇਹਨਾਂ ਨੂੰ ਵੀ 10 12 15 ਸਾਲ ਦਾ ਐਕਸਪੀਰੀਅੰਸ ਹੈਗਾ ਮਾਈਸੈਲਫ ਮੈਨੂੰ ਵੀ 20 ਸਾਲ ਦਾ ਹੈਗਾ ਇਹਨਾਂ ਨੂੰ ਵੀ 4-5 ਸਾਲ ਦਾ ਆਏਗਾ ਤੇ ਇਹਨਾਂ ਦੇ ਬਾਹਰ ਚਾਰਜ 3 ਤੋਂ 400 ਹੈਗੇ ਨੇ ਜਸਟ ਚੈੱਕਪ ਦੇ ਤੇ ਇੱਥੇ ਫ੍ਰੀ ਆਫ ਕੋਸ ਤੁਹਾਨੂੰ ਸਪੈਸ਼ਲਿਸਟ ਡਾਕਟਰ ਤੋਂ ਵਿਜ਼ਿਟ ਕਰ ਸਕਦੇ ਹੋ ਤੁਸੀਂ ਬੀਬੀ ਕੋਲਾ ਜੀ ਜਿਹੜਾ ਚੈਰੀਟੇਬਲ ਹਸਪਤਲ ਹਸਪਤਲ ਵਾਲਾ ਜਿਹੜੀ ਸੇਵਾ ਚੱਲ ਰਹੀ ਹੈ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਲ ਬਾਰੇ ਉਹਨੇ ਕੀ ਕਹਿਣਾ ਚਾਹੋਗੇ ਇਹ ਫ੍ਰੀ ਚੈੱਕਅਪ ਇਸ ਤਰ੍ਹਾਂ ਲਗਾਉਂਦੇ ਰਹਿੰਦੇ ਆ ਕੈਂਪ ਬੜੀ ਅੱਛੀ ਸੇਵਾ ਕਰਦੇ ਪਏ ਆ ਆਪਣੇ ਔਰ ਵਧੀਆ ਕੰਮ ਕਰ ਰਹੇ ਆ ਵਧੀਆ ਕੰਮ ਕਰ ਰਹੇ ਆ ਉਹ ਵੀ ਪੇਸ਼ੈਂਟਸ ਲਈ ਵਧੀਆ ਆਪਣਾ ਚੱਲ ਰਿਹਾ ਹੈ ਕਿਉਂਕਿ ਇਹ ਕੈਂਪ ਹਰ ਜਗ੍ਹਾ ਨਹੀਂ ਲੱਗਦੇ ਇਸ ਤਰ੍ਹਾਂ ਦੇ ਤੇ ਇਸ ਕਰਕੇ ਜਿਹੜੀ ਟ੍ਰੀਟਮੈਂਟ ਵਾਸਤੇ ਮਸ਼ੀਨਾਂ ਲਗਾਈਆਂ ਗਈਆਂ ਨੇ ਆ ਵੀ ਬਿਲਕੁਲ ਨਿਊ ਹੈਗੀਆਂ ਟੈਕਨੀਕ ਉਹਦੇ ਅਕੋਰਡਿੰਗ ਹੈਗੀਆਂ ਹਾਂ ਹਾਂ ਅਪਡੇਟਡ ਹੈਗੀਆਂ ਬਿਲਕੁਲ ਹਾਂ ਲੋਕੀ ਜਿਹੜਾ ਫਾਇਦਾ ਲੈ ਰਹੇ ਨੇ ਫਾਇਦਾ ਇਹਦਾ ਲੈ ਰਹੇ ਨੇ ਹਾਂਜੀ ਹਾਂਜੀ